ਸਿੱਖ ਗੁਰੂ ਦੇ ਘਰ ਨੂੰ ਹਮੇਸ਼ਾ ਆਪਣੇ ਘਰ ਤੋਂ ਵੀ ਵੱਧ ਪਿਆਰ ਕਰਦਾ। ਇੱਥੇ ਕਿਸੇ ਵੀ ਸਰਕਾਰੀ ਹਕੂਮਤ ਦੀ ਦਖਲ ਅੰਦਾਜ਼ੀ ਸਿੱਖ ਪੰਥ ਬਰਦਾਸ਼ਤ ਨਹੀਂ ਕਰੇਗਾ। ਅੰਗਰੇਜ਼ ਸਰਕਾਰ ਵੱਲੋਂ ਕਿਵੇਂ ਸ੍ਰੀ ਦਰਬਾਰ ਸਾਹਿਬ ਦੇ ਖਜ਼ਾਨੇ ਦੀਆਂ ਚਾਬੀਆਂ ਉੱਤੇ ਕਬਜ਼ਾ ਕੀਤਾ ਗਿਆ, ਗੁਰੂ ਪੰਥ ਨੇ ਕਿਵੇਂ ਇਕੱਠੇ ਹੋ ਕੇ ਆਪਣੇ ਹੱਕਾਂ ਦੀ ਲੜਾਈ ਲੜੀ, ਕਿਵੇਂ ਫਿਰ ਅੰਗਰੇਜ਼ ਸਰਕਾਰ ਸਿੱਖਾਂ ਅੱਗੇ ਝੁਕੀ, ਚਾਬੀਆਂ ਦਾ ਮੋਰਚਾ ਕਿਸ ਤਰ੍ਹਾਂ ਫਤਿਹ ਹੋਇਆ, ਇਸ ਵੀਡੀਓ ਦੇ ਰਾਹੀਂ ਆਪਾਂ ਜਾਣਨ ਦਾ ਯਤਨ ਕਰਾਂਗੇ। ਸਿੱਖ ਕੌਮ ਨੇ ਅੰਗਰੇਜ਼ ਸਲਤਨਤ ਦੇ ਕਬਜ਼ੇ ਅਤੇ ਅਨਿਆਏ ਦੇ ਖਿਲਾਫ ਕਈ ਅਹਿਮ ਲੜਾਈਆਂ ਲੜੀਆਂ। ਗੁਰੂ ਪੰਥ ਨੇ ਇਕੱਤਰ ਹੋ ਕੇ ਜਦੋਂ ਵੀ ਹੱਕ ਸੱਚ ਦੀ ਆਵਾਜ਼ ਉਠਾਈ, ਇਹਨਾਂ ਦੇ ਸੰਘਰਸ਼ ਅੱਗੇ ਅੰਗਰੇਜ਼ ਸਰਕਾਰ ਨੂੰ ਵੀ ਕਈ ਵਾਰ ਝੁਕਣਾ ਪਿਆ। ਜਿਨ੍ਹਾਂ ਦੇ ਰਾਜ ਵਿੱਚ ਕਦੇ ਸੂਰਜ ਨਹੀਂ ਸੀ ਡੁੱਬਦਾ, ਇੱਕ ਪਾਸੇ ਧਰਤੀ ਤੇ ਰਾਤ ਪੈਂਦੀ ਤਾਂ ਕਿਸੇ ਦੂਸਰੇ ਪਾਸੇ ਇਹਨਾਂ ਦੇ ਰਾਜ ਵਿੱਚ ਸੂਰਜ ਹੁੰਦਾ ਸੀ। ਅੰਗਰੇਜ਼ਾਂ ਦਾ ਦੁਨੀਆ ਦੇ ਹਰ ਪਾਸੇ ਰਾਜ ਸੀ। ਵੱਡੀਆਂ ਵੱਡੀਆਂ ਤਾਕਤਾਂ ਨੂੰ ਇਹਨਾਂ ਨੇ ਝੁਕਾਇਆ ਹੋਵੇਗਾ, ਪਰ ਜਦੋਂ ਇਹਨਾਂ ਵੱਲੋਂ ਗੁਰੂ ਪੰਥ ਨਾਲ ਮੱਥਾ ਲਾਇਆ ਗਿਆ, ਪੰਥ ਦੇ ਸੰਘਰਸ਼ ਅੱਗੇ ਅੰਗਰੇਜ਼ ਸਰਕਾਰ ਨੂੰ ਵੀ ਕਈ ਵਾਰ ਆਪਣੀਆਂ ਨੀਤੀਆਂ ਪਿੱਛੇ ਖਿੱਚਣ ਤੇ ਮਜਬੂਰ ਹੋਣਾ ਪਿਆ। ਸੰਨ 1849 ਈਸਵੀ ਤੱਕ ਪੰਜਾਬ ਦੀ ਧਰਤੀ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਸਿੱਖਾਂ ਦੇ ਕੋਲ ਰਿਹਾ। ਖਾਲਸਾ ਰਾਜ ਤੋਂ ਬਾਅਦ ਅੰਗਰੇਜ਼ਾਂ ਦੇ ਰਾਜ ਵਿੱਚ ਗੁਰਦੁਆਰਿਆਂ ਦੇ ਪ੍ਰਬੰਧ ਤੇ ਮਹੰਤ ਕਾਬਜ ਹੋ ਜਾਂਦੇ ਨੇ। 1920 ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਜੱਦੋ-ਜਹਿਦ ਨਾਲ ਹੋਂਦ ਵਿੱਚ ਆਉਂਦੀ ਹੈ। ਦੂਜੇ ਪਾਸੇ ਗੋਰਿਆਂ ਨੇ ਇੱਕ 36 ਮੈਂਬਰੀ ਕਮੇਟੀ ਬਣਾਈ। ਇਸ ਕਮੇਟੀ ਦੇ ਸਰਬਰਾਹ ਸਰਪ੍ਰਸਤ ਸਰਦਾਰ ਸੁੰਦਰ ਸਿੰਘ ਰਾਮਗੜ੍ਹੀਆ ਜੀ ਨੂੰ ਬਣਾਇਆ ਗਿਆ। ਸਿੱਖਾਂ ਦਾ ਗੁਰੂ ਘਰਾਂ ਦੇ ਪ੍ਰਤੀ ਪ੍ਰੇਮ ਦਿਨੋਂ ਦਿਨ ਵੱਧ ਰਿਹਾ ਸੀ। ਅੰਗਰੇਜ਼ ਸਮਝਦੇ ਸੀ ਕਿ ਸਿੱਖਾਂ ਨੂੰ ਹੱਕ ਸੱਚ ਲਈ ਲੜਨ ਦੀ, ਜੂਝਣ ਦੀ ਤਾਕਤ ਗੁਰੂ ਘਰਾਂ ਦੇ ਵਿੱਚੋਂ ਮਿਲ ਰਹੀ ਹੈ। ਇੱਥੇ ਸਰੀਰ ਦੀ ਭੁੱਖ ਦੂਰ ਕਰਨ ਲਈ ਲੰਗਰ ਪ੍ਰਸ਼ਾਦਾ ਮਿਲਦਾ। ਇੱਥੇ ਗਰੀਬ ਆਵੇ ਜਾਂ ਅਮੀਰ, ਪੰਗਤ ਦੇ ਨਾਲ ਨਾਲ ਸਤ ਸੰਗਤ ਵੀ ਮਿਲਦੀ ਹੈ। ਗੁਰਦੁਆਰਾ ਸਾਹਿਬ ਆਤਮਿਕ ਸ਼ਕਤੀ ਦਾ ਵੀ ਸੋਮਾ ਹੈ। ਕੌਮ ਨੇ ਆਉਣ ਵਾਲੇ ਭਵਿੱਖ ਦੀਆਂ ਵਿਚਾਰਾਂ ਵੀ ਗੁਰੂ ਘਰ ਵਿੱਚ ਹੀ ਕਰਨੀਆਂ ਨੇ। ਅੰਗਰੇਜ਼ ਚਾਹੁੰਦੇ ਸੀ ਕਿ ਗੁਰਦੁਆਰੇ ਸਾਡੇ ਕਬਜ਼ੇ ਦੇ ਵਿੱਚ ਰਹਿਣ, ਸਿੱਧੇ ਜਾਂ ਅਸਿੱਧੇ ਤੌਰ ਤੇ ਅਸੀਂ ਇਸ ਪ੍ਰਬੰਧ ਤੇ ਕਾਬਜ਼ ਰਹੀਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਨਵੰਬਰ 1920 ਵਿੱਚ ਹੁੰਦੀ ਹੈ। ਅੰਗਰੇਜ਼ ਸਰਕਾਰ ਨੂੰ ਇਸ ਤੇ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਉਸ ਸਮੇਂ ਮੁੱਖ ਪ੍ਰਬੰਧਕ ਸਰਕਾਰ ਦੇ ਪੱਖੀ ਸਨ। ਅਗਸਤ 1921 ਵਿੱਚ ਨਵੀਂ ਚੋਣ ਹੋਣ ਤੇ ਬਾਬਾ ਖੜਕ ਸਿੰਘ ਜੀ ਪ੍ਰਧਾਨ ਬਣ ਜਾਂਦੇ ਨੇ। ਇਹ ਪੰਥ ਨੂੰ ਸਮਰਪਿਤ ਸਨ। ਉਸ ਸਮੇਂ ਸਰਕਾਰ ਨੇ ਸਿੱਧੇ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ ਦਖਲ ਦੇਣਾ ਸ਼ੁਰੂ ਕਰ ਦਿੱਤਾ। ਪੰਥ ਦੀ ਵਿਚਾਰ ਹੋਈ ਕਿ ਤੋਸ਼ੇਖਾਨੇ ਦੀਆਂ ਚਾਬੀਆਂ ਪ੍ਰਧਾਨ ਬਾਬਾ ਖੜਕ ਸਿੰਘ ਜੀ ਦੇ ਕੋਲ ਹੋਣੀਆਂ ਚਾਹੀਦੀਆਂ। ਦੂਜੇ ਪਾਸੇ ਸਰਕਾਰ ਨੂੰ ਪਤਾ ਲੱਗਦਾ ਕਿ ਇਹ ਚਾਬੀਆਂ ਸਾਡੇ ਸਰਬਰਾਹ ਦੇ ਕੋਲੋਂ ਸਿੱਖ ਕਿਤੇ ਲੈ ਨਾ ਜਾਣ। ਸਰਕਾਰ ਨੇ ਆਪਣਾ ਨੁਮਾਇੰਦਾ ਪਹਿਲਾਂ ਭੇਜ ਕੇ ਸਰਦਾਰ ਸੁੰਦਰ ਸਿੰਘ ਰਾਮਗੜ੍ਹੀਆ ਜੀ ਦੇ ਘਰੋਂ ਸ੍ਰੀ ਦਰਬਾਰ ਸਾਹਿਬ ਜੀ ਦੇ ਤੋਸ਼ੇਖਾਨੇ ਦੀਆਂ ਚਾਬੀਆਂ ਲੈ ਲਈਆਂ। ਇਹ ਸਰਕਾਰ ਦਾ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਦੇ ਵਿੱਚ ਸਿੱਧਾ ਦਖਲ ਸੀ। ਸਰਕਾਰ ਨੇ ਪ੍ਰਚਾਰ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮਾਇੰਦਾ ਜਮਾਤ ਨਹੀਂ ਹੈ। ਧੜੇ ਬਣਾ ਕੇ ਸਿੱਖਾਂ ਨੂੰ ਪਾੜ ਕੇ ਰੱਖਣਾ ਚਾਹੁੰਦੇ ਸਨ। ਅੰਗਰੇਜ਼ਾਂ ਵੱਲੋਂ ਬਣਾਈ ਹੋਈ ਕਮੇਟੀ ਦੇ ਸਰਬਰਾਹ ਸਰਦਾਰ ਸੁੰਦਰ ਸਿੰਘ ਰਾਮਗੜ੍ਹੀਆ ਇਹ ਵੀ ਪੰਥ ਦੇ ਨਾਲ ਮਿਲ ਕੇ ਚੱਲਣ ਲੱਗ ਪਏ। ਅੰਗਰੇਜ਼ ਸਰਕਾਰ ਦੀ ਬਣਾਈ ਹੋਈ 36 ਮੈਂਬਰੀ ਕਮੇਟੀ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਮਰਜ ਹੋ ਜਾਂਦੀ ਹੈ। ਸਰਕਾਰ ਵੱਲੋਂ ਫਿਰ ਨਵਾਂ ਸਰਬਰਾਹ ਕੈਪਟਨ ਬਹਾਦਰ ਸਿੰਘ ਨੂੰ ਬਣਾ ਦਿੱਤਾ ਜਾਂਦਾ। ਇੱਧਰ ਪੰਥ ਦਾ ਫੈਸਲਾ ਸੀ ਕਿ ਕੈਪਟਨ ਬਹਾਦਰ ਸਿੰਘ ਨੂੰ ਪ੍ਰਬੰਧ ਵਿੱਚ ਦਖਲ ਨਾ ਦੇਣ ਦਿੱਤਾ ਜਾਵੇ। ਸਿੱਖ ਜਥਿਆਂ ਦੇ ਰੂਪ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਉਣ ਲੱਗੇ। ਅਕਤੂਬਰ 1921 ਵਿੱਚ ਇਹ ਚਾਬੀਆਂ ਦਾ ਮੋਰਚਾ ਸ਼ੁਰੂ ਹੋਇਆ। ਵੱਡਾ ਇਕੱਠ ਹੋਣ ਲੱਗਾ। ਸਿੱਖ ਜਾਣਦੇ ਸੀ ਕਿ ਕੁਰਬਾਨੀਆਂ ਤੋਂ ਬਿਨਾਂ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਗੁਰੂ ਪੰਥ ਦੇ ਹੱਥ ਵਿੱਚ ਨਹੀਂ ਆਵੇਗਾ। ਬਾਬਾ ਖੜਕ ਸਿੰਘ ਜੀ ਅਤੇ ਹੋਰ ਸਿੱਖ ਆਗੂਆਂ ਵੱਲੋਂ ਭਾਸ਼ਣ ਦਿੱਤੇ ਗਏ ਕਿ ਸਰਕਾਰ ਦਾ ਸਿੱਧਾ ਦਖਲ ਗੁਰਦੁਆਰਾ ਪ੍ਰਬੰਧ ਦੇ ਵਿੱਚ ਸਾਨੂੰ ਮਨਜ਼ੂਰ ਨਹੀਂ। ਦੂਸਰੇ ਪਾਸੇ ਸਰਕਾਰ ਦੇ ਜ਼ਿਲ੍ਹਾ ਡੀਸੀ ਵੱਲੋਂ ਕਿਹਾ ਗਿਆ ਕਿ ਸਰਕਾਰ ਅਦਾਲਤ ਦੇ ਰਾਹੀਂ ਚਾਬੀਆਂ ਦਾ ਫੈਸਲਾ ਕਰੇਗੀ। ਅਦਾਲਤ ਦੇ ਵਿੱਚ ਹੋਰ ਵੀ ਧਿਰਾਂ ਦੇ ਪੱਖ ਦੇਖੇ ਜਾਣਗੇ। ਇਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਰਾਬਰ ਸਰਕਾਰ ਵੱਲੋਂ ਆਪਣੇ ਪੱਖ ਦੀਆਂ ਹੋਰ ਧਿਰਾਂ ਖੜ੍ਹੀਆਂ ਕਰਨ ਦਾ ਯਤਨ ਕੀਤਾ ਗਿਆ। ਅੰਮ੍ਰਿਤਸਰ ਦੇ ਡੀਸੀ ਡੰਟ ਨੇ ਫਿਰ ਇਸ ਗੱਲ ਨੂੰ ਵੱਖ-ਵੱਖ ਥਾਵਾਂ ਤੇ ਪ੍ਰਚਾਰਨ ਵਾਸਤੇ ਜਲਸੇ ਕੀਤੇ ਗਏ, ਲੋਕਾਂ ਨੂੰ ਇਹ ਦੱਸਣ ਵਾਸਤੇ ਕਿ ਅਸੀਂ ਸ੍ਰੀ ਦਰਬਾਰ ਸਾਹਿਬ ਦੇ ਤੋਸ਼ੇਖਾਨੇ ਦੀਆਂ ਚਾਬੀਆਂ ਕਿਉਂ ਲਈਆਂ ਹਨ। ਇੱਧਰ ਪੰਥ ਦਾ ਫੈਸਲਾ ਸੀ ਕਿ ਜਿੱਥੇ ਵੀ ਗੋਰੇ ਆਪਣਾ ਦਰਬਾਰ ਲਾਉਣਗੇ, ਅਸੀਂ ਵੀ ਉੱਥੇ ਜਾ ਕੇ ਦੱਸਾਂਗੇ ਕਿ ਚਾਬੀਆਂ ਖੋਹਣੀਆਂ ਠੀਕ ਨਹੀਂ, ਇਹ ਸਰਕਾਰ ਦਾ ਗੁਰੂ ਘਰ ਦੇ ਪ੍ਰਬੰਧ ਦੇ ਵਿੱਚ ਸਿੱਧਾ ਦਖਲ ਹੈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਸਰਕਾਰ ਦਾ ਸਰਬਰਾਹ ਕੈਪਟਨ ਬਹਾਦਰ ਸਿੰਘ ਆਉਂਦਾ। ਪੰਥ ਵੱਲੋਂ ਇਸ ਦਾ ਕੋਈ ਸਨਮਾਨ ਨਾ ਕੀਤਾ ਗਿਆ। ਕੁਝ ਸਿਆਣੇ ਸੂਝਵਾਨ ਗੁਰਸਿੱਖਾਂ ਨੇ ਇਸ ਨੂੰ ਸਮਝਾਇਆ ਕਿ ਤੂੰ ਸਰਕਾਰ ਦੇ ਨਾਲ ਰਲ ਕੇ ਗੁਰੂ ਪੰਥ ਨਾਲ ਮੱਥਾ ਕਿਉਂ ਲਾ ਰਿਹਾ, ਇਹ ਤੇਰੇ ਲਈ ਠੀਕ ਨਹੀਂ। ਕੈਪਟਨ ਬਹਾਦਰ ਸਿੰਘ ਨੇ ਸਰਕਾਰ ਨੂੰ ਅਸਤੀਫਾ ਦੇ ਦਿੱਤਾ ਕਿ ਮੈਂ ਹੁਣ ਗੁਰੂ ਪੰਥ ਦੇ ਨਾਲ ਮੱਥਾ ਨਹੀਂ ਲਾ ਸਕਦਾ। ਸਰਕਾਰ ਵੱਲੋਂ ਹੋਰ ਸਰਬਰਾਹ ਬਣਾ ਦਿੱਤਾ ਗਿਆ। ਕਹਿੰਦੇ ਥੋੜ੍ਹੇ ਦਿਨਾਂ ਬਾਅਦ ਉਸ ਦੀ ਵੀ ਮੌਤ ਹੋ ਜਾਂਦੀ। ਸਰਕਾਰ ਵੱਲੋਂ ਵੱਖ-ਵੱਖ ਥਾਵਾਂ ਤੇ ਜਲਸੇ ਕਰਕੇ ਆਪਣਾ ਪੱਖ ਪੇਸ਼ ਕੀਤਾ ਜਾਂਦਾ ਸੀ, ਪਰ ਦੂਸਰੇ ਪਾਸੇ ਗੁਰੂ ਪੰਥ ਵੀ ਆਪਣੇ ਵੱਲੋਂ ਸਰਕਾਰ ਦੇ ਦਖਲ ਦੀ ਗੱਲ ਲੋਕਾਂ ਤੱਕ ਪਹੁੰਚਾਉਣ ਲੱਗਾ। ਅਜਨਾਲੇ ਦੇ ਵਿੱਚ ਇਕੱਠ ਹੋਇਆ। ਉੱਥੇ ਸਿੱਖ ਆਗੂਆਂ ਨੇ ਵੀ ਪਹੁੰਚ ਕੇ ਬੋਲਣ ਦਾ ਸਮਾਂ ਮੰਗਿਆ, ਪਰ ਸਰਕਾਰ ਦੇ ਨੁਮਾਇੰਦਿਆਂ ਨੇ ਸਿੱਖ ਆਗੂਆਂ ਨੂੰ ਬੋਲਣ ਦਾ ਸਮਾਂ ਨਾ ਦਿੱਤਾ। ਸਰਕਾਰ ਦੇ ਲੱਗੇ ਹੋਏ ਦਰਬਾਰ ਦੇ ਬਰਾਬਰ ਸਿੱਖਾਂ ਨੇ ਵੀ ਦਰਬਾਰ ਲਾਇਆ। ਸਿੱਖ ਆਗੂਆਂ ਨੇ ਉੱਥੇ ਆਪਣੇ ਵੱਲੋਂ ਸਾਰਾ ਪੱਖ ਰੱਖਿਆ ਕਿ ਸਰਕਾਰ ਕਿਸ ਤਰ੍ਹਾਂ ਗੁਰੂ ਘਰਾਂ ਦੇ ਪ੍ਰਬੰਧ ਵਿੱਚ ਦਖਲ ਦੇ ਰਹੀ ਹੈ। ਸਰਕਾਰ ਨੇ ਸਿੱਖ ਆਗੂਆਂ ਨੂੰ ਉਸ ਥਾਂ ਤੇ ਗ੍ਰਿਫਤਾਰ ਕੀਤਾ। ਬਾਬਾ ਖੜਕ ਸਿੰਘ ਜੀ, ਸਰਦਾਰ ਮਹਿਤਾਬ ਸਿੰਘ, ਸਰਦਾਰ ਦਾਨ ਸਿੰਘ ਵਿਸ਼ੋਵਾ, ਹੋਰ ਸਾਰੇ ਆਗੂ ਗ੍ਰਿਫਤਾਰ ਕੀਤੇ ਗਏ। ਸਰਕਾਰ ਨੇ ਕਿਹਾ ਕਿ ਅਸੀਂ ਜਲਸੇ ਨਹੀਂ, ਇਕੱਠ ਨਹੀਂ ਹੋਣ ਦੇਵਾਂਗੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਤੇ ਪੰਥ ਨੇ ਮਤਾ ਪਾਇਆ ਕਿ ਜਦੋਂ ਵੀ ਅਰਦਾਸ ਕਰਨੀ, ਇਹ ਸ਼ਬਦ ਅਰਦਾਸ ਵਿੱਚ ਜੋੜੇ ਜਾਣ ਕਿ ਹੇ ਪ੍ਰਮਾਤਮਾ, ਇਸ ਜ਼ੁਲਮੀ ਰਾਜ ਦਾ ਅੰਤ ਹੋਵੇ। ਇਹ ਵੀ ਮਤਾ ਪਾਇਆ ਗਿਆ ਕਿ ਪ੍ਰਿੰਸ ਆਫ ਵੇਲਜ਼, ਵੇਲਜ਼ ਦਾ ਸ਼ਹਿਜ਼ਾਦਾ ਆ ਰਿਹਾ ਹੈ, ਉਹ ਜਦੋਂ ਇਸ ਧਰਤੀ ਤੇ ਪੈਰ ਰੱਖੇਗਾ ਹੜਤਾਲ ਕੀਤੀ ਜਾਵੇਗੀ, ਉਸ ਨੂੰ ਸਿਰੋਪਾਓ ਸਤਿਕਾਰ ਨਹੀਂ ਦਿੱਤਾ ਜਾਵੇਗਾ, ਨਾ ਹੀ ਉਸ ਦੀ ਕੋਈ ਭੇਟਾ ਪ੍ਰਵਾਨ ਹੋਵੇਗੀ। ਗੁਰੂ ਪੰਥ ਦੀ ਏਕਤਾ ਅੱਗੇ ਸਰਕਾਰ ਨੇ ਗੋਡੇ ਟੇਕ ਦਿੱਤੇ। ਜਦੋਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਪੰਥ ਇਕੱਠਾ ਹੁੰਦਾ, ਇਹ ਤਾਕਤ ਵੱਡਿਆਂ ਵੱਡਿਆਂ ਨੂੰ ਝੁਕਾ ਦਿੰਦੀ ਹੈ। ਹੁਣ ਸਰਕਾਰ ਸ੍ਰੀ ਦਰਬਾਰ ਸਾਹਿਬ ਦੇ ਤੋਸ਼ੇਖਾਨੇ ਦੀਆਂ ਚਾਬੀਆਂ ਦੇਣਾ ਚਾਹੁੰਦੀ ਹੈ, ਪਰ ਪੰਥ ਦਾ ਫੈਸਲਾ ਸੀ ਕਿ ਜਦੋਂ ਤੱਕ ਬਿਨਾਂ ਸ਼ਰਤ ਸਿੱਖ ਆਗੂ ਰਿਹਾਅ ਨਹੀਂ ਹੁੰਦੇ, ਉਦੋਂ ਤੱਕ ਕੋਈ ਵੀ ਸਿੱਖ ਚਾਬੀਆਂ ਨਹੀਂ ਲਵੇਗਾ। ਪਿੰਡੋ ਪਿੰਡੀ ਗ੍ਰਿਫਤਾਰੀਆਂ ਸ਼ੁਰੂ ਹੋਈਆਂ, ਮੋਰਚਾ ਭਖ ਗਿਆ। ਸਰਦਾਰ ਸੁੰਦਰ ਸਿੰਘ ਲਾਇਲਪੁਰ, ਸਰਦਾਰ ਰਾਮ ਸਿੰਘ ਇਹ ਫੌਜ ਦੇ ਵੱਡੇ ਅਹੁਦਿਆਂ ਤੋਂ ਰਿਟਾਇਰ ਹੋਏ ਸਨ। ਇਹਨਾਂ ਨੇ ਵੀ ਐਲਾਨ ਕੀਤਾ ਕਿ ਅਸੀਂ ਵੀ ਮੋਰਚੇ ਵਿੱਚ ਜਾਵਾਂਗੇ। ਫੌਜ ਵਿੱਚ ਵੀ ਹਲਚਲ ਸ਼ੁਰੂ ਹੋ ਗਈ। ਸਰਕਾਰ ਨੇ ਸੋਚਿਆ ਕਿ ਹੁਣ ਅਸੀਂ ਬਹੁਤਾ ਸਮਾਂ ਸ੍ਰੀ ਦਰਬਾਰ ਸਾਹਿਬ ਜੀ ਦੇ ਤੋਸ਼ੇਖਾਨੇ ਖਜ਼ਾਨੇ ਦੀਆਂ ਚਾਬੀਆਂ ਕੋਲ ਨਹੀਂ ਰੱਖ ਸਕਾਂਗੇ। ਬਗਾਵਤ ਵੱਧ ਰਹੀ ਸੀ। ਉਸ ਸਮੇਂ ਜੋ ਸਿੱਖ ਪ੍ਰੈਸ ਹੈ, ਰੋਜ਼ਾਨਾ ਅਕਾਲੀ ਅਤੇ ਪੰਥ ਸੇਵਕ, ਇਹਨਾਂ ਨੇ ਵੀ ਕਮਾਲ ਦੀ ਭੂਮਿਕਾ ਨਿਭਾਈ। ਪੰਥ ਦੇ ਇਸ ਸੰਘਰਸ਼ ਅੱਗੇ ਸਰਕਾਰ ਨੇ ਹਾਰ ਮੰਨ ਲਈ। ਸਾਰੇ ਸਿੱਖ ਆਗੂ ਬਿਨਾਂ ਸ਼ਰਤ ਰਿਹਾਅ ਕੀਤੇ ਗਏ।
ਹਾਰ ਪਾ ਕੇ ਉਹਨਾਂ ਰਿਹਾਅ ਹੋਣ ਵਾਲੇ ਆਗੂਆਂ ਨੂੰ, ਗੁਰੂ ਕੇ ਸਿੱਖਾਂ ਨੂੰ ਸ੍ਰੀ ਅਕਾਲ ਤਖਤ ਵਿਖੇ ਲਿਆਂਦਾ ਗਿਆ। ਬਹੁਤ ਵੱਡਾ ਪੰਥ ਦਾ ਇਕੱਠ ਹੋਇਆ। ਉਸ ਇਕੱਠ ਦੇ ਵਿੱਚ ਜ਼ਿਲ੍ਹਾ ਜੱਜ ਚਾਬੀਆਂ ਲੈ ਕੇ ਆਇਆ। ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਦੀਵਾਨ ਲੱਗਾ ਸੀ। ਬਾਬਾ ਖੜਕ ਸਿੰਘ ਜੀ ਸਾਹਮਣੇ ਖੜ੍ਹੇ ਨੇ। ਜੱਜ ਆ ਕੇ ਕਹਿੰਦਾ ਕਿ ਖਾਲਸਾ ਜੀ, ਚਾਬੀਆਂ ਲੈ ਲਵੋ। ਬਾਬਾ ਖੜਕ ਸਿੰਘ ਜੀ ਨੇ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਅਰਦਾਸ ਕੀਤੀ। ਅਰਦਾਸ ਕਰਨ ਤੋਂ ਬਾਅਦ ਪੰਥ ਨੂੰ ਆਵਾਜ਼ ਦੇ ਕੇ ਪੁੱਛਿਆ ਕਿ ਖਾਲਸਾ ਜੀ, ਇਹਨਾਂ ਕੋਲੋਂ ਚਾਬੀਆਂ ਲੈ ਲਈਏ? ਪੰਥ ਨੇ ਜੈਕਾਰੇ ਦੇ ਨਾਲ ਹਾਂ ਵਿੱਚ ਜਵਾਬ ਦਿੱਤਾ। ਤਾਂ ਫਿਰ ਪੰਥ ਦੇ ਫੈਸਲੇ ਅਨੁਸਾਰ ਸਿੱਖ ਆਗੂ ਬਾਬਾ ਖੜਕ ਸਿੰਘ ਜੀ ਨੇ ਜੱਜ ਕੋਲੋਂ ਚਾਬੀਆਂ ਲੈ ਲਈਆਂ। ਇਹ ਸੀ ਚਾਬੀਆਂ ਦਾ ਮੋਰਚਾ। ਇਹ ਮੋਰਚਾ ਅਕਤੂਬਰ 1921 ਵਿੱਚ ਸ਼ੁਰੂ ਹੁੰਦਾ, ਜਨਵਰੀ 1922 ਵਿੱਚ ਇਹ ਮੋਰਚਾ ਫਤਿਹ ਹੋਇਆ। ਇਹ ਗੁਰੂ ਪੰਥ ਦੇ ਹੱਕ ਸੱਚ ਦੀ ਲੜਾਈ ਸੀ। ਜਦੋਂ ਕੌਮ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੀ ਹੋ ਜਾਵੇ, ਫਿਰ ਕੋਈ ਵੀ ਦੁਨੀਆ ਦੀ ਤਾਕਤ ਸਿੱਖ ਪੰਥ ਅੱਗੇ ਅੜ ਨਹੀਂ ਸਕਦੀ। ਇਸ ਮੋਰਚੇ ਦਾ ਫਤਿਹ ਹੋਣਾ ਪੰਥ ਦੀ ਏਕਤਾ ਦਾ ਫਲ ਸੀ। ਪੰਥ ਦੇ ਵਾਲੀ ਅਕਾਲ ਪੁਰਖ ਪਰਮਾਤਮਾ ਜੀ ਕਿਰਪਾ ਕਰਨ, ਸਿੱਖ ਕੌਮ ਨੂੰ ਇਕੱਠੇ ਹੋਣ ਦਾ ਬਲ ਬਖਸ਼ਣ। ਵਿਚਾਰ ਕਰਦਿਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।